ਆਏ ਦਿਨ ਕਿਸੇ ਨਾ ਕਿਸੇ ਲੀਡਰ ਦਾ ਕੋਈ ਅਜਿਹਾ ਕਾਰਨਾਮਾ ਸਾਹਮਣੇ ਆ ਜਾਂਦਾ ਹੈ, ਜਿਸ ਤੋਂ ਬਾਅਦ ਸਿਆਸਤ ਦਾ ਰੁਖ ਵੀ ਉਧਰ ਨੂੰ ਹੀ ਪਲਟ ਜਾਂਦਾ ਹੈ। ਭਾਜਪਾ ਆਗੂ ਦਾ ਇੱਕ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਹੁਣ ਸਿਆਸਤ ਭਖਣੀ ਸ਼ੁਰੂ ਹੋ ਚੁੱਕੀ ਹੈ। ਪੂਰਾ ਮਾਮਲਾ ਕੀ ਹੈ, ਤੁਹਾਨੂੰ ਦੱਸਦੇ ਹਾਂ। ਪੱਛਮੀ ਬੰਗਾਲ ਦੇ ਹਾਵੜਾ ਜ਼ਿਲ੍ਹੇ ਦੇ ਇੱਕ ਹੋਟਲ ਦੇ ਵਿੱਚ ਜਿਸਮ ਫਰੋਸ਼ੀ ਕਰਾਉਣ ਦੇ ਦੋਸ਼ ਹੇਠ ਪੁਲਿਸ ਨੇ ਭਾਜਪਾ ਆਗੂ ਸਬਿਆਸਾਚੀ ਘੋਸ਼ ਅਤੇ ਦਸ ਹੋਰਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਘਟਨਾ ਦੇ ਨਾਲ ਸਿਆਸੀ ਦੂਸ਼ਣਬਾਜ਼ੀ ਤਾਂ ਜਿਹੜੀ ਸ਼ੁਰੂ ਹੋ ਚੁੱਕੀ ਹੈ। ਹਾਕਮ ਧਿਰ ਤ੍ਰਿਣਮੂਲ congress ਤੇ ਭਾਜਪਾ ਤੇ ਜਿਸਮ ਫਰੋਸ਼ੀ ਕਰਾਉਣ ਵਾਲੇ ਆਗੂ ਨੂੰ ਸ਼ਹਿ ਦੇਣ ਦਾ ਦੋਸ਼ ਲਾਇਆ ਹੈ, ਜਦੋਂ ਕਿ ਭਗਵਾ ਕੈਂਪ ਨੇ ਦਾਅਵਾ ਕੀਤਾ ਕਿ ਜਿਹੜਾ ਟੀਐਮਸੀ ਸੰਦੇਸ਼ਖਲੀ ਦੀਆਂ ਘਟਨਾਵਾਂ ਤੋਂ ਧਿਆਨ ਵੰਡਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਉਂਝ ਭਾਜਪਾ ਨੇ ਵੀ ਸਪਸ਼ਟ ਕੀਤਾ ਕਿ ਸਬਿਆਸਾਚੀ ਘੋਸ਼ ਪਾਰਟੀ ਨਾਲ ਨਹੀਂ ਜੁੜਿਆ ਹੋਇਆ ਹੈ। ਇੱਕ ਅਧਿਕਾਰੀ ਨੇ ਕਿਹਾ ਕਿ ਭਾਜਪਾ ਆਗੂ ਦੇ ਹੋਟਲ ਤੇ ਛਾਪੇ ਦੌਰਾਨ ਕਈ ਲੜਕੀਆਂ ਨੂੰ ਬਚਾਇਆ ਗਿਆ ਹੈ। ਬਾਅਦ ਵਿੱਚ ਘੋਸ਼ ਅਤੇ ਹੋਰ ਮੁਲਜ਼ਮਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਉਹਨਾਂ ਨੂੰ ਸੱਤ ਦਿਨ ਦੀ ਪੁਲਿਸ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ। ਤਾਂ ਇਹ ਕੋਈ ਪਹਿਲੀ ਘਟਨਾ ਨਹੀਂ, ਇਸ ਤੋਂ ਪਹਿਲਾਂ ਬਹੁਤ ਸਾਰੀਆਂ ਇੱਦਾਂ ਦੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ, ਜਿਸ ਦੇ ਵਿੱਚ ਕੋਈ ਨਾ ਕੋਈ ਸਿਆਸੀ ਪਾਰਟੀ ਨਾਲ ਜੁੜਿਆ ਹੋਇਆ ਵਿਅਕਤੀ ਅਜਿਹੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੁੰਦਾ ਹੈ। ਉਸ ਤੋਂ ਬਾਅਦ ਸਵਾਲ ਉੱਠਣੇ ਸ਼ੁਰੂ ਹੋ ਜਾ ਹੋ ਜਾਂਦੇ ਨੇ ਕਿ ਜਿਹੜੇ ਲੀਡਰ ਦਾਅਵਾ ਕਰਦੇ ਨੇ ਦੇਸ਼ ਨੂੰ ਚਲਾਉਣ ਦਾ ਜਾਂ ਸਮਾਜ ਨੂੰ ਜੋੜਨ ਦਾ, ਉਹ ਕਿਸ ਉਹ ਕਿਹੋ ਜਿਹੀਆਂ ਹਰਕਤਾਂ ਦੇ ਉੱਤੇ ਉਤਰੇ ਹੋਏ ਨੇ। ਤਾਂ ਇਸ ਤੋਂ ਬਾਅਦ ਉੱਥੋਂ ਦੀ ਸਿਆਸਤ ਵੀ ਜ਼ਰੂਰ ਭਖਣੀ ਸ਼ੁਰੂ ਹੋ ਚੁੱਕੀ ਹੈ, ਜਿਹੜਾ ਇਹ ਪੂਰਾ ਮਾਮਲਾ ਸਾਹਮਣੇ ਆਇਆ। ਹਾਲਾਂਕਿ ਕੁਝ ਅਜਿਹੇ ਮਾਮਲੇ ਹੁੰਦੇ ਨੇ ਜਿਹੜੇ ਕੋਈ ਇੱਕ ਸੂਬੇ ਨਾਲ ਸੰਬੰਧਿਤ ਹੁੰਦੇ ਨੇ ਅਤੇ ਵੱਡੇ ਪੱਧਰ ਤੇ ਉੱਭਰ ਕੇ ਸਾਹਮਣੇ ਨਹੀਂ ਆਉਂਦੇ। ਹਾਲਾਂਕਿ ਉੱਥੋਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਜ਼ਰੂਰ ਸਿਆਸਤ ਜਿਹੜੀ ਉਹ ਹੋਣੀ ਸ਼ੁਰੂ ਹੋ ਚੁੱਕੀ ਹੈ ਕਲਕੱਤਾ ਦੇ ਵਿੱਚ। ਪਰ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਇਹ ਕਿਤੇ ਨਾ ਕਿਤੇ ਸ਼ਰਮਨਾਕ ਘਟਨਾਵਾਂ ਨੇ। ਸਮਾਜ ਨੂੰ ਅਜਿਹੇ ਲੀਡਰਾਂ ਦੇ ਕੋਲੋਂ ਫਿਰ ਸੰਦੇਸ਼ ਕੀ ਮਿਲੇਗਾ ਜਿਹੜੇ ਕਿ ਅਜਿਹੇ ਕੰਮਾਂ ਦੇ ਉੱਤਰੇ ਉੱਤੇ ਉਤਰੇ ਹੋਏ ਨੇ। ਜਿਸ ਤਰੀਕੇ ਨਾਲ ਜਿਸਮ ਫਰੋਸ਼ੀ ਕਰਾਉਣ ਦੇ ਦੋਸ਼ ਹੇਠ ਪੁਲਿਸ ਨੇ ਇਹ ਜਿਹੜਾ ਪਰਚਾ ਦਰਜ ਕੀਤਾ ਹੈ, ਦਸ ਹੋਰ ਵੀ ਇਸ ਦੇ ਵਿੱਚ ਗ੍ਰਿਫਤਾਰ ਹੋਏ ਨੇ ਤੇ ਭਾਜਪਾ ਆਗੂ ਹੈ ਜਿਹੜਾ ਦੱਸਿਆ ਜਾ ਰਿਹਾ ਹੈ ਸਬਿਆਸਾਚੀ ਘੋਸ਼। ਅਤੇ ਇਸ ਤੋਂ ਬਾਅਦ ਜਿਹੜੀ ਹੁਣ ਤ੍ਰਿਣਮੂਲ congress ਹੈ, ਉਹਦੇ ਵੱਲੋਂ ਵੀ ਜਿਹੜਾ ਵੱਡੇ ਇਲਜ਼ਾਮ ਜ਼ਰੂਰ ਲਗਾਏ ਗਏ ਨੇ। ਹਾਲਾਂਕਿ ਲੋਕ ਸਭਾ ਚੋਣਾਂ ਨੇ ਜਿਹੜੀਆਂ ਉਹ ਵੀ ਨਜ਼ਦੀਕ ਆ ਰਹੀਆਂ ਨੇ। ਬਹੁਤ ਵਾਰ ਅਜਿਹਾ ਹੁੰਦਾ ਕਿ ਜੇਕਰ ਕਿਸੇ ਲੀਡਰ ਦਾ ਕੋਈ ਅਜਿਹਾ ਮਾਮਲਾ ਜਾਂ ਕਾਰਨਾਮਾ ਸਾਹਮਣੇ ਆ ਜਾਂਦਾ, ਉਸ ਤੋਂ ਬਾਅਦ ਸਿਆਸ ਚੋਣਾਂ ਤੱਕ ਉਹ ਮੁੱਦਾ ਭਖਦਾ ਨਜ਼ਰ ਆਉਂਦਾ ਹੈ। ਜੇਕਰ ਹੁਣ ਲੋਕ ਸਭਾ ਦੀ ਚੋਣਾਂ ਕੀਤੀ ਜਾਵੇ ਤਾਂ ਪੂਰੇ ਦੇਸ਼ ਵਿੱਚ ਲੋਕ ਸਭਾ ਚੋਣਾਂ ਹੋਣੀਆਂ ਨੇ, ਜਨਰਲ ਚੋਣਾਂ ਨੇ, ਤਾਂ ਇਸ ਦੇ ਵਿੱਚ ਵੀ ਜਿਹੜੀ ਤ੍ਰਿਣਮੂਲ congress ਜਾਂ ਹੋਰ ਪਾਰਟੀਆਂ ਨੇ ਉੱਥੇ ਉਹ ਭਾਜਪਾ ਦੇ ਉੱਤੇ ਇਹ ਵੱਡੇ ਇਲਜ਼ਾਮ ਨੇ ਜਿਹੜੇ ਭਾਜਪਾ ਆਗੂ ਦੇ ਉੱਤੇ ਲੱਗੇ ਨੇ, ਉਸ ਨੂੰ ਲੈ ਕੇ ਇਹ ਮੁੱਦਾ ਉਭਾਰ ਸਕਦੀਆਂ ਨੇ ਤੇ ਕਿਤੇ ਨਾ ਕਿਤੇ ਚੋਣਾਂ ਦੇ ਵਿੱਚ ਵੀ ਸਿਆਸੀ ਪਾਰਟੀਆਂ ਨੇ ਜਿਹੜੀਆਂ ਫਾਇਦਾ ਲੈਣਾ ਚਾਹੁੰਦੀਆਂ ਨੇ ਜਾਂ ਲਾਹਾ ਲੈਣ ਦੀ ਕੋਸ਼ਿਸ਼ ਤਾਂ ਅਕਸਰ ਕਰਦੀਆਂ ਨੇ। ਪਰ ਜਿਹੜਾ ਇਹ ਮਾਮਲਾ ਸਾਹਮਣੇ ਆਇਆ ਹੈ, ਇਸ ਦੇ ਉੱਤੇ ਸਵਾਲ ਵੀ ਜ਼ਰੂਰ ਉੱਠ ਰਹੇ ਨੇ ਭਾਜਪਾ ਆਗੂ ਦੇ ਉੱਤੇ, ਕਿਉਂਕਿ ਜਦੋਂ ਕੋਈ ਅਜਿਹਾ ਮਾਮਲਾ ਵੱਡੀ ਪਾਰਟੀ ਨਾਲ ਸੰਬੰਧਿਤ ਆਉਂਦਾ ਤਾਂ ਸਾਹਮਣੇ, ਉਸ ਤੋਂ ਬਾਅਦ ਫਿਰ ਸਵਾਲ ਪੂਰੀ ਪਾਰਟੀ ਦੇ ਉੱਤੇ ਉੱਠ ਜਾਂਦੇ ਨੇ। ਕਿਸੇ ਪਾਰਟੀ ਦਾ ਕਿਸੇ ਵਿਅਕਤੀ ਅਜਿਹੇ ਵਿਅਕਤੀ ਦੇ ਨਾਮ ਨਾਲ ਜਦੋਂ ਨਾਮ ਜੁੜ ਜਾਂਦਾ ਤਾਂ ਫਿਰ ਉਹ ਪਾਰਟੀ ਦੀ ਵੀ ਛਵੀ ਦੇ ਉੱਤੇ ਮਾੜਾ ਅਸਰ ਜ਼ਰੂਰ ਪੈਂਦਾ। ਪਰ ਇਹ ਪੂਰੇ ਮਾਮਲੇ ਦੇ ਵਿੱਚ ਤੋਂ ਬਾਅਦ ਜਿਹੜੀ ਉੱਥੋਂ ਦੀ ਸਿਆਸਤ ਹੈ ਉਹ ਅੱਗੇ ਕਿਸ ਤਰੀਕੇ ਨਾਲ ਰੰਗ ਰੰਗਤ ਲਏਗੀ ਤੇ ਕੀ ਇਹ ਮਾਮਲਾ ਚੋਣਾਂ ਤੱਕ ਉਭਾਰਿਆ ਜਾਂਦਾ ਜਾਂ ਇਸ ਮਾਮਲੇ ਨੂੰ ਇੱਥੇ ਦਬਾ ਲਿਆ ਜਾਂਦਾ ਹੈ, ਇਹ ਆਉਣ ਵਾਲਾ ਸਮਾਂ ਤੈਅ ਕਰੇਗਾ। ਫਿਲਹਾਲ ਪੁਲਿਸ ਦੇ ਵੱਲੋਂ ਜਿਹੜੀ ਬਣਦੀ ਕਾਰਵਾਈ ਆ ਉਹ ਜ਼ਰੂਰ ਕੀਤੀ ਜਾ ਰਹੀ ਹੈ। ਜਿਸ ਤਰੀਕੇ ਦੇ ਨਾਲ ਇਹ ਗ੍ਰਿਫਤਾਰੀਆਂ ਹੋਈਆਂ ਨੇ, ਦਸ ਸਮੇਤ ਉਸ ਭਾਜਪਾ ਆਗੂ ਦੀ ਗ੍ਰਿਫਤਾਰੀ ਹੋਈ ਹੈ। ਹਾਲਾਂਕਿ bjp ਦਾਅਵਾ ਕਰਦੀ ਹੈ ਕਿ ਉਹ ਸਾਡੀ ਪਾਰਟੀ ਨਾਲ ਨਹੀਂ ਸੀ ਜੁੜਿਆ ਹੋਇਆ। ਬਾਅਦ ਵਿੱਚ ਇਸ ਤਰੀਕੇ ਦੇ ਨਾਲ ਪਾਸਾ ਵੱਟ ਲਿਆ ਜਾਂਦਾ ਹੈ ਜਦੋਂ ਕਿਸੇ ਲੀਡਰ ਦਾ ਅਜਿਹਾ ਕੰਮ ਕਾਰਨਾਮਾ ਸਾਹਮਣੇ ਆ ਜਾਂਦਾ ਕਿ ਉਹ ਤਾਂ ਸਾਡੀ ਪਾਰਟੀ ਨਾਲ ਹੀ ਨਹੀਂ ਸੀ ਜੁੜਿਆ ਹੋਇਆ, ਉਹ ਸਾਡੇ ਨਾਲ ਉਹਦਾ ਕੋਈ ਸੰਬੰਧ ਨਹੀਂ ਸੀ। ਤਸਵੀਰਾਂ ਜ਼ਰੂਰ ਖਿਚਾ ਲੈਂਦੇ ਨੇ, ਕਿਉਂਕਿ ਇਹ ਮਾਮਲੇ ਪੰਜਾਬ ਦੇ ਵਿੱਚ ਵੀ ਇਸ ਤਰੀਕੇ ਦੇ ਬਹੁਤ ਸਾਰੇ ਸਾਹਮਣੇ ਆਉਂਦੇ ਰਹੇ ਨੇ। ਇਸ ਤੋਂ ਇਲਾਵਾ ਹੋਰ ਤਰ੍ਹਾਂ ਦੀਆਂ ਵੀ ਘਟਨਾਵਾਂ ਸਾਹਮਣੇ ਆਉਂਦੀਆਂ ਰਹੀਆਂ ਨੇ, ਭਾਵੇਂ ਨਸ਼ੇ ਨੂੰ ਲੈ ਕੇ ਜਾਂ ਹੋਰ। ਜਦੋਂ ਫਿਰ ਕਿਸੇ ਲੀਡਰ ਨਾਲ ਤਸਵੀਰਾਂ ਸਾਹਮਣੇ ਆ ਜਾਂਦੀਆਂ ਨੇ ਤਾਂ ਉਸ ਤੋਂ ਬਾਅਦ ਫਿਰ ਪਾਰਟੀ ਕਿਨਾਰਾ ਵੱਟ ਲੈਂਦੀ ਹੈ ਕਿ ਇਹ ਤਾਂ ਸਾਡੀ ਪਾਰਟੀ ਦਾ ਵਿਅਕਤੀ ਹੀ ਨਹੀਂ। ਭਾਵੇਂ ਹਜ਼ਾਰਾਂ ਫੋਟੋਆਂ ਪਹਿਲਾਂ ਉਸ ਪਾਰਟੀ ਦੇ ਆਗੂ ਨਾਲ ਹੋਣ, ਕਿਸੇ ਵੀ ਪਾਰਟੀ ਦੇ ਆਗੂ ਨਾਲ ਹੋਣ, ਪਰ ਬਾਅਦ ਵਿੱਚ ਕਿਨਾਰਾ ਵੱਟ ਲਿਆ ਜਾਂਦਾ ਤੇ ਕੋਈ ਵੀ ਪਾਰਟੀ ਸਿੱਧੇ ਤੌਰ ਦੇ ਉੱਤੇ ਉਸ ਵਿਅਕਤੀ ਨਾਲ ਖੜਦੀ ਨਜ਼ਰ ਨਹੀਂ ਆਉਂਦੀ। ਤਾਂ ਇਸ ਤੋਂ ਬਾਅਦ ਇਹ ਇਹ ਰੁਖ ਕਿੱਧਰਲਾ ਬਦਲਦਾ ਹੈ ਉੱਥੋਂ ਦੀ ਜਿਹੜੀ ਸਿਆਸਤ ਹੈ ਉਹਦੇ ਵਿੱਚ, ਇਹ ਆਉਣ ਵਾਲਾ ਸਮਾਂ ਤੈਅ ਕਰੇਗਾ। ਜੁੜੇ ਰਹੋ nidarpunjabimedia ਨਾਲ। ਧੰਨਵਾਦ।